ਤੇ ਮੇਰੇ ਦਾਦਾ ਜੀ ਦੇ ਮਿੱਤਰ ਸੀ, ਪਰਮ ਮਿੱਤਰ ਚੌਧਰੀ ਇਲਾਹੀ ਬਖਸ਼, ਤੇ ਉਹ ਪਾਕਿਸਤਾਨ ਚਲੇ ਗਏ ਸੀ ਤੇ ਉਹਨਾਂ ਦਾ ਨਾ ਹੀ ਮੁੜ ਕੇ ਉਹਨਾਂ ਨੂੰ ਮਿਲੇ, ਨਾ ਉਹ ਸਾਨੂੰ ਮਿਲੇ। ਤੇ ਉਹਨਾਂ ਦੇ ਪਰਿਵਾਰ ਵੱਲੋਂ ਠੰਡੀ ਹਵਾ ਦਾ ਬੁੱਲਾ ਆਇਆ। ਘਾਹ ਬੂਟੀ ਉੱਗਦਾ, ਇਹਦਾ ਬੀਜ ਸਾਨੂੰ ਦਿਖਦਾ ਤਾਂ ਨਹੀਂ, ਪਰ ਜਦੋਂ ਅਸੀਂ ਕੋਈ ਵੀ ਆਪਦੀ ਫਸਲ ਬੀਜਦੇ ਆ ਜਾਂ ਤੇ ਸੁਭਾਵਿਕ ਹੀ ਉੱਗ ਜਾਂਦੀ। ਏਦਾਂ ਹੀ ਸਾਡੇ ਮਨ ਦੇ ਵਿੱਚ ਵੀ ਕੁਝ ਬੁਰਾ ਪਿਆ ਹੁੰਦਾ, ਜਿਹੜਾ ਉੱਗਣ ਲੱਗਿਆਂ ਦੇਰ ਨਹੀਂ ਲਾਉਂਦਾ। ਮੇਰੇ ਪਿੱਛੇ ਤੁਸੀਂ ਵੇਖਣ ਡਏ ਕੋਇਲ ਬੋਲਣ ਡਈ, ਹੋਰ ਵੀ ਪੰਛੀ ਆ ਜਿਹੜੇ, ਤੇ ਬਹੁਤ ਹੀ ਸਵੇਰ ਦਾ ਰਮਣੀਕ ਨਜ਼ਾਰਾ। ਰਿਸ਼ਤਿਆਂ ਦੀ ਦੋਸਤੋ ਸੱਚੀ ਸੁੱਚੀ ਭਾਵਨਾ ਹੁੰਦੀ ਆ ਜਿਹੜੀ ਅਸੀਂ ਇਹਨੂੰ ਬਣਾ ਕੇ ਰੱਖਦੇ ਆ। ਤੇ ਜਦੋਂ ਅਸੀਂ ਘਰਾਂ 'ਚ ਇਕੱਠੇ ਹੁੰਦੇ ਆ ਤੇ ਸ਼ਾਇਦ ਅਸੀਂ ਕਈਆਂ ਕੁਹਾੜੀਆਂ ਇਕੱਠੀਆਂ ਕਰਦੇ ਆ। ਇੱਕ ਮਤਲਬੀ ਬੰਦਾ ਜਿਹੜਾ ਉਹ ਸਾਰੇ ਘਰ ਨੂੰ ਖਰਾਬ ਕਰ ਦਿੰਦਾ।
ਸਾਡਾ
ਕਿਸੇ ਪਿਆਰੇ ਦਾ ਚਲੇ ਜਾਣਾ, ਮਿੱਤਰ ਪਿਆਰੇ ਦਾ ਚਲੇ ਜਾਣਾ, ਸਾਡਾ ਕਿਸੇ ਦਾ ਦੂਰ ਹੋ ਜਾਣਾ, ਕਿਸੇ ਰਿਸ਼ਤੇ ਦਾ ਟੁੱਟ ਜਾਣਾ, ਕਿਸੇ ਯਾਰੀ ਦੋਸਤੀ ਦਾ ਤਿੜਕ ਜਾਣਾ, ਕਿਸੇ ਦਾ ਨਾਰਾਜ਼ ਹੋ ਜਾਣਾ, ਇਹ ਕਮੀ ਜਿਹੜੀ ਆ ਉਹ ਦੇ ਵਿੱਚ ਕਈ ਬੰਦੇ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਨਾ ਤੇ ਤੁਹਾਡੀ ਇੱਜ਼ਤ ਕਰਦੇ ਆ ਤੇ ਨਾ ਤੁਹਾਨੂੰ ਉਹ ਚੈਨ ਨਾਲ ਰਹਿਣ ਦਿੰਦੇ ਆ। ਔਰ ਇਹੋ ਜਿਹੇ ਬੰਦਿਆਂ ਦੀ ਜੇ ਤੁਸੀਂ ਇੱਜ਼ਤ ਕਰੋਗੇ ਨਾ ਤੇ ਉਹਨਾਂ ਨੂੰ ਬੜਾ ਬਲ ਮਿਲਦਾ। ਤੇ ਉਸ ਬੰਦੇ ਦੀ ਇੱਜ਼ਤ ਨਾ ਕਰੋ ਜਿਹੜਾ ਤੁਹਾਡੀ ਕਦੀ ਇੱਜ਼ਤ ਨਹੀਂ ਕਰਦਾ। ਬਾਕੀ ਸਾਰੇ ਸੰਸਾਰ ਦੀ ਕਦੀ ਵੀ ਕਿਸੇ ਦੀ ਮਾੜੀ ਭਾਵਨਾ ਨਾ ਰੱਖੋ, ਕਦੀ ਕਿਸੇ ਨੂੰ ਬੁਰਾ ਨਾ ਕਹੋ। ਨੂੰ ਇਹੋ ਜਿਹਿਆਂ ਨੂੰ ਵੀ ਮਿਲਿਆ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਦੋ ਚਾਰ ਗੁਣ ਹੀ ਇਹੋ ਜਿਹੇ ਇੰਨੇ ਵਧੀਆ ਸੀ ਕਿ ਜਿਨ੍ਹਾਂ ਦਾ ਉਹ ਮਨ ਮੋਹ ਲੈਂਦੇ ਸੀ। ਪਰ ਜੇ ਕਹਿੰਦੇ ਆ ਦਰਦ ਸਾਂਭੀ ਦਾ ਹੁੰਦਾ, ਰੱਖੀ ਦਾ ਹੁੰਦਾ, ਪਾਲੀ ਦਾ ਹੁੰਦਾ, ਕਿਸੇ ਨੂੰ ਦਈ ਦਾ ਨਹੀਂ। ਪਰ ਜਿਹੜਾ ਤੁਹਾਡਾ ਦਰਦ ਆ ਉਹ ਤੁਸੀਂ ਆਪਦੇ ਕੋਲ ਹੀ ਸਾਂਭ ਕੇ ਰੱਖਣਾ ਹੁੰਦਾ। ਔਰ ਜਿਹੜੇ ਤੁਹਾਨੂੰ ਦਰਦ ਦਿੰਦੇ ਆ, ਪਰਮਾਤਮਾ ਉਹਨਾਂ ਤੇ ਵੀ ਰਹਿਮ ਕਰੇ। ਇਹੋ ਜਿਹੇ ਜਿਹੜੇ ਦਰਦ ਦੇਣ ਵਾਲੇ ਆ, ਇਹ ਤੁਹਾਨੂੰ ਹਰ ਜਗ੍ਹਾ ਲੱਭਣਗੇ। ਔਰ ਇਹਨਾਂ ਦੀ ਜਿਹੜੀ ਆ ਮਾਨਸਿਕਤਾ ਹੁੰਦੀ ਆ, ਉਹ ਇਸ ਤਰੀਕੇ ਦੀ ਹੋ ਗਈ ਹੁੰਦੀ ਆ ਕਿ ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਪਾਗਲ ਹੋ ਗਏ ਆ, ਪਰ ਇਹਨਾਂ ਨੂੰ ਕਿਸੇ ਗਹਿਰੇ ਇਲਾਜ ਦੀ ਲੋੜ ਹੁੰਦੀ ਆ। Apany valon sari raat mukaa bhethy, ਹਾਲੇ ਵੀ ਕੋਈ ਹੌਕਾ ਤੇਰੀ ਗੱਲ ਕਰੇ, ਹਾਲੇ ਵੀ ਅਹਿਸਾਸ ਉਹਨਾਂ ਵਾਸਤੇ ਆ।
ਹੁੰਦੀ ਆ। ਕੋਈ
ਤੇ ਤੁਸੀਂ ਵੀ ਇਸ ਅਹਿਸਾਸ ਦੀ ਬੂੰਦ ਵਰਗੇ ਬਣੋ, ਇਹੋ ਹੀ ਦੁਆ ਕਰਦਾ।
ਦੋਸਤੋ,
ਜਿੱਥੇ ਮੈਂ ਤੁਹਾਡਾ ਆਪਣਾ ਕੀਰਤਪੁੱਤਾ ਪੰਨੂ, ਔਰ ਮੇਰਾ ਚੈਨਲ jhang de raah ਤੇ ਸਵਾਗਤ ਆ ਸਾਰਿਆਂ ਦਾ। ਔਰ ਮੈਂ ਆਪਣੀ ਜਿਹੜੀ ਸਵੇਰ ਦਾ ਬਲੌਗ ਆ ਉਹ ਲੈ ਕੇ ਹਾਜ਼ਰ ਹਾਂ ਤੇ ਤੁਹਾਡੇ ਨਾਲ ਗੱਲਬਾਤ ਕਰਨ ਨੂੰ। ਇਸ ਜਗ੍ਹਾ ਮੈਂ ਬੈਠਾ, ਇਸ ਜਗ੍ਹਾ ਦੀ ਮੈਂ ਅੱਗੇ ਵੀ ਤੁਹਾਡੇ ਨਾਲ ਕਈ ਵਾਰੀ ਚਰਚਾ ਕੀਤੀ ਵੀ ਇਹ ਸਾਡੇ ਪਿੰਡ ਦੀ ਬੜੀ ਖੂਬਸੂਰਤ ਰਮਣੀਕ ਜਗ੍ਹਾ ਔਰ ਜਿਹਦਾ ਇਹਤਰਾਮ ਕਿਸੇ ਸ਼ਹੀਦ ਦੀ ਯਾਦਗਾਰ ਨਾਲ ਜੁੜਿਆ। ਔਰ ਇੱਥੇ ਬੜਾ ਸੋਹਣਾ ਜਿਹੜਾ ਬਣਾਇਆ ਵਾ ਬਹਿਣ ਬੂਹਣ ਵਾਸਤੇ ਜਗ੍ਹਾ, ਔਰ ਇੱਥੇ ਸਵੇਰੇ ਯੋਗਾ ਕਰੋ ਜਾਂ ਧਿਆਨ ਕਰੋ, ਕੁਝ ਵੀ ਕਰੋ। ਔਰ ਇੱਥੇ ਜਿਹੜੀਆਂ ਆਵੇ ਮੇਰੇ ਪਿੱਛੇ ਤੁਸੀਂ ਵੇਖਣ ਡਏ ਕੋਇਲ ਬੋਲਣ ਡਈ, ਹੋਰ ਵੀ ਪੰਛੀ ਆ ਜਿਹੜੇ, ਤੇ ਬਹੁਤ ਹੀ ਸਵੇਰ ਦਾ ਰਮਣੀਕ ਨਜ਼ਾਰਾ। ਤੇ ਮੈਂ ਕਿਹਾ ਚਲੋ ਅੱਜ ਦੀ ਗੱਲਬਾਤ ਇਸੇ ਹੀ ਕੋਇਲ ਦੀ ਆਵਾਜ਼ ਦੀ ਸੁਰ 'ਚ ਹੀ ਸ਼ੁਰੂ ਕਰਦੇ ਹਾਂ ਔਰ ਤੁਹਾਡੇ ਨਾਲ ਪਾਉਂਦੇ ਛੋਟੀ ਜਿਹੀ ਸਾਂਝ। ਸਿਆਣੇ ਕਹਿੰਦੇ ਕਿ ਜਿੰਨਾ ਅਸੀਂ ਗੱਲਬਾਤ ਨੂੰ ਖੁੱਲ੍ਹ ਕੇ ਕਰਦੇ ਹਾਂ, ਉਨੇ ਹੀ ਸਾਡੇ ਰਿਸ਼ਤੇ ਮਜ਼ਬੂਤ ਹੁੰਦੇ ਆ। ਔਰ ਜੇ ਕੋਈ ਗੱਲ ਅਸੀਂ ਦਿਲ 'ਚ ਦਬਾ ਲੈਂਦੇ ਹਾਂ ਤੇ ਉਹ ਐਂਡ ਦੀ ਬਾਕੀ ਦਰਾੜ ਬਣ ਜਾਂਦੀ ਹੈ।
ਤੇ ਸਾਨੂੰ ਖੁੱਲ੍ਹ ਕੇ اک دوجے نال ਪਰਿਵਾਰਾਂ 'ਚ ਬਹਿ ਕੇ ਰਿਸ਼ਤਿਆਂ ਨਾਲ ਜਿਹੜੀ ਗੱਲ ਕਰਨ ਦੀ جیہڑی آ اوہ ਬੜੀ ਜ਼ਰੂਰਤ ਆ। ਕਹਿੰਦੇ ਆ ਪਰਿਵਾਰਾਂ ਦੇ ਵਿੱਚ ਜਿਹੜਾ ਪੁਰਾਣੇ ਬੰਦੇ ਸੀ, ਉਹਨਾਂ ਨੇ ਇਕੱਠੇ ਬਹਿ ਕੇ ਰੋਟੀ ਖਾਣ ਦਾ ਜਿਹੜਾ ਰਿਵਾਜ ਬਣਾਇਆ ਸੀ। ਸਾਡੇ ਗੁਰੂ ਸਾਹਿਬਾਂ ਨੇ ਵੀ ਜਦੋਂ ਕੋਈ ਵੀ ਕੰਮ ਕਰੋ, ਸਾਰਾ ਦਿਨ ਕਾਰਜ ਕਰੋ, ਤੇ ਜਦੋਂ ਤੁਸੀਂ ਸ਼ਾਮਾਂ ਨੂੰ ਜਾਂ ਸਵੇਰੇ ਇਕੱਠੇ ਬਹਿਣਾ ਤੇ ਪੰਗਤ 'ਚ ਬਹਿਣਾ ਤੇ ਬਹਿ ਕੇ ਹੀ ਆਪਦਾ ਜੋ ਖਾਣਾ ਪੀਣਾ ਵਾ, ਤੇ ਉਹਦੇ ਨਾਲ ਕੀ ہوندا، جیہڑا ਰਿਸ਼ਤੇ ਦੀਆਂ ਗੰਢਾਂ ਉਹ ਆਪਸੀ ਮਜ਼ਬੂਤ ਹੁੰਦੀਆਂ। ਤੇ ਹੁਣ ਦਾ ਤੇ ਚਲੋ ਅੱਜ ਦਾ ਜ਼ਮਾਨਾ ਜਿਹੜਾ ਵਾ, ਇਹਨੇ ਤੇ ਦਰਵਾਜ਼ਿਆਂ ਦੇ ਅੰਦਰ ਸਿਮਟ ਗਿਆ। ਹਰ ਕੋਈ ਆਪਦੇ ਕਮਰੇ 'ਚ ਬਹਿ ਕੇ ਰੋਟੀ ਖਾਂਦਾ, ਦੂਜੇ ਨਾਲ ਗੱਲ ਹੀ ਨਹੀਂ ਕਰਦਾ। ਸ਼ਾਇਦ ਸਾਡੀਆਂ ਜਿਹੜੀਆਂ ਦਰਾੜਾਂ ਵਾ, اوہ ਇੱਥੋਂ ਵੀ ਵਧਦੀਆਂ, ਜਦੋਂ ਅਸੀਂ ਇੱਕ ਦੂਜੇ ਨਾਲ ਗੱਲਬਾਤ ਕਰਨੀ ਛੱਡਤੀ ਆ। ਔਰ ਦਿਲਾਂ ਦੇ ਵਿੱਚ ਜਿਹੜਾ ਜ਼ਹਿਰ ਦੇ ਬੂਟੇ ਸਾਡੇ ਕਿਤੇ ਬੀਜ ਪਏ ਸੀ, ਹੁਣ ਘਾਹ ਬੂਟੀ ਉੱਗਦਾ, ਇਹਦਾ ਬੀਜ ਸਾਨੂੰ ਦਿਖਦਾ ਤਾਂ ਨਹੀਂ, ਪਰ ਜਦੋਂ ਅਸੀਂ ਕੋਈ ਵੀ ਆਪਦੀ ਫਸਲ ਬੀਜਦੇ ਆ ਜਾਂ ਤੇ ਸੁਭਾਵਿਕ ਹੀ ਉੱਗ ਜਾਂਦੀ। ਇੱਦਾਂ ਹੀ ਸਾਡੇ ਮਨ ਦੇ ਵਿੱਚ ਵੀ ਕੁਝ ਬੁਰਾ ਪਿਆ ਹੁੰਦਾ, ਜਿਹੜਾ ਉੱਗਣ ਲੱਗਿਆਂ ਦੇਰ ਨਹੀਂ ਲਾਉਂਦਾ, ਉਹਨੂੰ ਕੱਟਣ ਦੀ ਲੋੜ ਹੁੰਦੀ ਆ ਔਰ ਇਹ ਵਧਦਾ ਹੀ ਜਾਂਦਾ ਜੇ ਇਹਨੂੰ ਨਾ ਅਸੀਂ ਕੱਟੀਏ। ਇਹ ਕਰਕੇ ਗੱਲਬਾਤ ਜਿਹੜੀ ਕਰੋ, ਉਹ ਰਿਸ਼ਤਿਆਂ ਦੇ ਵਿੱਚ ਜਿਹੜੀ ਆ ਉਹਨੂੰ ਆਪਣੇ ਮਜ਼ਬੂਤੀ ਲਿਆਉਣ ਲਈ ਹਮੇਸ਼ਾ ਹੀ ਇੱਕ ਟਾਈਮ ਤੇ ਸਾਡੇ ਪਰਿਵਾਰ ਨੂੰ ਸਾਰੇ ਨੂੰ ਇਕੱਠਾ ਹੋਣਾ ਚਾਹੀਦਾ ਤਾਂ ਕਿ ਕੁਝ ਬਿਹਤਰ ਹੋ ਸਕੇ। ਕਹਿੰਦੇ ਆ ਰੋਂਦਾ ਉਹੀ ਆ ਜਿਹੜਾ ਸੱਚੇ ਰਿਸ਼ਤੇ ਦੀ ਭਾਵਨਾ ਨੂੰ, ਰਿਸ਼ਤੇ ਦੀ ਡੂੰਘਾਈ ਨੂੰ, ਰਿਸ਼ਤੇ ਦੀ ਗਹਿਰਾਈ ਨੂੰ ਸਮਝ ਸਕਦਾ। ਤੇ ਜੇ ਉਹ ਨਾ ਸਮਝ ਸਕਦਾ ਹੋਵੇ ਇਸ ਚੀਜ਼ ਨੂੰ, ਤੇ ਉਹ ਰੋਂਦਾ ਵੀ ਨਹੀਂ। ਤੇ ਦੋਸਤੋ, ਇਹ ਜਿਹੜੀ ਰਿਸ਼ਤੇ ਦੀ ਗਹਿਰਾਈ ਆ, ਇਹ ਦਿਲ ਦੇ ਵਿੱਚ ਜਦੋਂ ਉੱਗਦੀ ਆ, ਬਣੀ ਹੁੰਦੀ ਸਾਡੇ, ਤੇ ਇਹਦਾ ਬੀਜ ਜਿਹੜਾ ਸਾਨੂੰ ਬੜਾ ਤੜਫਾਉਂਦਾ। ਪਿਛਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਵੀ ਘੱਟੋ ਘੱਟ ਸਾਡੇ ਪਰਿਵਾਰ ਨੂੰ ਤੇ ਮੇਰੇ ਦਾਦਾ ਜੀ ਦੇ ਮਿੱਤਰ ਸੀ, ਪਰਮ ਮਿੱਤਰ ਚੌਧਰੀ ਇਲਾਹੀ ਬਖਸ਼, ਤੇ ਉਹ ਪਾਕਿਸਤਾਨ ਚਲੇ ਗਏ ਸੀ। ਤੇ ਉਹਨਾਂ ਦਾ ਨਾ ਹੀ ਮੁੜ ਕੇ ਉਹਨਾਂ ਨੂੰ ਮਿਲੇ, ਨਾ ਉਹ ਸਾਨੂੰ ਮਿਲੇ। ਤੇ ਉਹਨਾਂ ਦੇ ਪਰਿਵਾਰ ਵੱਲੋਂ ਠੰਡੀ ਹਵਾ ਦਾ ਬੁੱਲਾ ਆਇਆ, ਉਹਨਾਂ ਕਿਸੇ ਤਰੀਕੇ ਨਾਲ ਮੈਨੂੰ ਮੈਸੇਜ ਭੇਜਿਆ ਔਰ ਮੇਰੇ ਨਾਲ ਗੱਲਬਾਤ ਕੀਤੀ। ਔਰ ਸਾਡਾ ਜਦੋਂ ਤੇ ਦੋਵਾਂ ਧਿਰਾਂ ਤੋਂ ਜਦੋਂ ਦੋਵੇਂ ਪਾਸਿਓਂ ਸਿਸਕੀਆਂ, ਅਸੀਂ ਜੋ ਵੀ ਉਹਨਾਂ ਦੇ ਦਿਲ ਵੀ ਭਰਿਆ ਸੀ, ਮੇਰਾ ਵੀ ਭਰਿਆ ਸੀ। ਤੇ ਮੈਂ ਤੇ ਆਪਣੇ ਆਪ ਨੂੰ ਇੰਨਾ ਕੰਟਰੋਲ ਕੀਤਾ, ਇੰਨਾ ਵੱਡਾ ਬੰਨ੍ਹ ਮਾਰਿਆ ਕਿ ਮੈਂ ਸ਼ਾਇਦ ਰੁੜ੍ਹ ਹੀ ਨਾ ਜਾਵਾਂ ਇਸ ਆਪਦੀਆਂ ਅੱਖਾਂ ਦੇ ਵਹਿਣ 'ਚ ਹੀ। ਇਹ ਰਿਸ਼ਤਿਆਂ ਦੀ ਦੋਸਤੋ ਸੱਚੀ ਸੁੱਚੀ ਭਾਵਨਾ ਹੁੰਦੀ ਹੈ ਜਿਹੜੀ ਅਸੀਂ ਇਹਨੂੰ ਬਣਾ ਕੇ ਰੱਖਦੇ ਹਾਂ। ਤੇ ਜਦੋਂ ਅਸੀਂ ਘਰਾਂ 'ਚ ਇਕੱਠੇ ਹੁੰਦੇ ਹਾਂ ਤੇ ਸ਼ਾਇਦ ਅਸੀਂ ਕਈਆਂ ਕੁਹਾੜੀਆਂ ਇਕੱਠੀਆਂ ਕਰਦੇ ਹਾਂ। ਇੱਕ ਮਤਲਬੀ ਬੰਦਾ ਜਿਹੜਾ ਉਹ ਸਾਰੇ ਘਰ ਨੂੰ ਖਰਾਬ ਕਰ ਦਿੰਦਾ ਔਰ ਉਹਦਾ ਬੀਜਿਆ ਜ਼ਹਿਰ ਸ਼ਾਇਦ ਕਈ ਨਸਲਾਂ ਨੂੰ ਵੱਢਣਾ ਪਵੇ। ਇਹ ਕਰਕੇ ਜਦੋਂ ਵੀ ਆ ਜੋ ਵੀ ਆਪਦੇ ਬੱਚਿਆਂ ਨੂੰ, ਉਹਨਾਂ ਨੂੰ ਚੰਗੀ ਇਨਸਾਨੀਅਤ ਸਿਖਾਓ, ਉਹਨਾਂ ਨੂੰ ਚੰਗੇ ਇਨਸਾਨ ਬਣਾਓ, ਚੰਗੀ ਭਾਵਨਾ, ਤਾਂ ਕਿ ਉਹ ਚੰਗੇ ਵਧੀਆ ਜਿਹੜੇ ਆ ਉਹ ਬਣ ਸਕਣ ਔਰ ਪਰਿਵਾਰਾਂ ਦੇ ਵਿੱਚ ਜਿਹੜੀਆਂ ਭਾਵਨਾਵਾਂ ਉਹ ਉਹਨਾਂ ਨੂੰ ਸਮਝ ਸਕਣ ਔਰ ਇੱਕ ਦੂਜੇ ਨਾਲ ਜਿਹੜੀਆਂ ਪਿਆਰ ਦੀਆਂ ਗੰਢਾਂ ਨੂੰ ਹੋਰ ਪੀਡਿਆਂ ਕਰ ਸਕਣ। ਦੋਸਤੋ, ਗੁਲਜ਼ਾਰ ਸਾਹਿਬ ਦੇ ਸ਼ਬਦ ਆ ਕਿ बहुत ज़रूरी तो नहीं मैं तेरे लिए, लेकिन एक दिन मेरी कमी ज़रूर महसूस होगी। ਇਹਨਾਂ ਸ਼ਬਦਾਂ ਦੇ ਵਿੱਚ ਬੜੀ ਗਹਿਰਾਈ ਆ ਔਰ ਇਹਨਾਂ ਸ਼ਬਦਾਂ ਦੇ ਰਹੱਸ ਦੇ ਵਿੱਚ ਬੜਾ ਕੁਝ ਛੁਪਿਆ।
ਬਹੁਤ ਕੁਝ ਸਾਨੂੰ ਐਂ ਲੱਗਦਾ ਵੀ ਜਿਵੇਂ ਇਹ ਮੇਰੇ ਲਈ ਜ਼ਰੂਰੀ ਨਹੀਂ ਗਾ, ਗੈਰ ਜ਼ਰੂਰੀ ਆ, ਪਰ ਜਦੋਂ ਉਸ ਇਨਸਾਨ ਦੀ ਜਾਂ ਉਸ ਜਗ੍ਹਾ ਦੀ ਜਾਂ ਉਸ ਚੀਜ਼ ਦੀ ਅਣਹੋਂਦ ਹੁੰਦੀ ਆ ਤੇ ਫਿਰ ਸਾਨੂੰ ਪਤਾ ਲੱਗਦਾ। ਸਭ ਤੋਂ ਵੱਡੀ ਸਾਡੇ ਜਦੋਂ ਰਿਸ਼ਤੇ ਗਵਾਚ ਜਾਂਦੇ ਆ ਤੇ ਰਿਸ਼ਤੇ ਨਹੀਂ ਦੁਬਾਰਾ ਬਣਦੇ, ਉਸ ਚੀਜ਼ ਦੀ ਜਿਹੜੀ ਕਮੀ ਆ ਉਹ ਸਾਡੀ ਕਦੀ ਵੀ ਜ਼ਿੰਦਗੀ 'ਚ, ਹਰ ਚੀਜ਼ ਦੀ ਸ਼ਾਇਦ ਕਮੀ ਪੂਰੀ ਹੋ ਜਾਂਦੀ ਹੋਵੇ, ਪਰ ਜਿਹੜੀ ਸਾਡਾ ਕਿਸੇ ਪਿਆਰੇ ਦਾ ਚਲੇ ਜਾਣਾ, ਮਿੱਤਰ ਪਿਆਰੇ ਦਾ ਚਲੇ ਜਾਣਾ, ਸਾਡਾ ਕਿਸੇ ਦਾ ਦੂਰ ਹੋ ਜਾਣਾ, ਕਿਸੇ ਰਿਸ਼ਤੇ ਦਾ ਟੁੱਟ ਜਾਣਾ, ਕਿਸੇ ਯਾਰੀ ਦੋਸਤੀ ਦਾ ਤਿੜਕ ਜਾਣਾ, ਕਿਸੇ ਦਾ ਨਾਰਾਜ਼ ਹੋ ਜਾਣਾ, ਇਹ ਕਮੀ ਜਿਹੜੀ ਆ ਉਹ ਕਦੀ ਵੀ ਨਹੀਂ ਹੋ ਸਕਦੀ। ਤੇ ਕਿੰਨੀ ਸ਼ਿੱਦਤ ਦੇ ਨਾਲ ਇਹਨਾਂ ਸ਼ਬਦਾਂ ਦੇ ਵਿੱਚ ਗੁਲਜ਼ਾਰ ਸਾਹਿਬ ਨੇ ਇਸ ਚੀਜ਼ ਨੂੰ ਨਿਭਾਇਆ, ਜਿਹੜਾ ਮੈਂ ਤੁਹਾਡੇ ਨਾਲ ਸ਼ਬਦ ਗੁਲਜ਼ਾਰ ਸਾਹਿਬ ਦੇ ਸ਼ੇਅਰ ਕੀਤੇ ਆ। ਔਰ ਜਿਉਂ ਹੀ ਗੁਲਜ਼ਾਰ ਸਾਹਿਬ ਨੂੰ ਅਸੀਂ ਪੜ੍ਹਦੇ ਹਾਂ, ਸਾਨੂੰ ਤਾਂ ਐਂ ਲੱਗਦਾ ਵੀ ਜਿਵੇਂ ਕਿਸੇ ਨੇ ਸਾਡੇ ਨਾ ਕਿਸੇ ਜ਼ਖਮ ਦੇ ਉੱਤੇ ਹੱਥ ਧਰਤਾ ਹੋਵੇ, ਕਿਤੇ ਫਾਹਾ ਲਾਤਾ ਹੋਵੇ, ਕਿਸੇ ਦੁਖਦੇ ਜਿਹੜੀ ਆ ਸਾਡੀ ਸਿਰ ਦੇ ਉੱਤੇ ਚੜ੍ਹੇ ਤਾਵ ਦੇ ਵਿੱਚ ਕਿਸੇ ਨੇ ਟਕੋਰ ਕਰ ਦਿੱਤੀ ਹੋਵੇ। ਇਹ ਟਕੋਰ ਕਰਨ ਵਾਲੇ ਸ਼ਬਦ ਆ ਜਿਹੜੇ ਗੁਲਜ਼ਾਰ ਸਾਹਿਬ ਦੇ ਮੈਂ ਤੁਹਾਡੇ ਨਾਲ ਜਿਨ੍ਹਾਂ ਦੀ ਸਾਂਝ ਪਾ ਰਿਹਾ। ਦੋਸਤੋ, ਵੈਸੇ ਤੇ ਕਦੀ ਵੀ ਸਾਨੂੰ ਆਪਦੇ ਮਨ ਦੇ ਵਿੱਚ ਬੁਰੀ ਭਾਵਨਾ ਨਹੀਂ ਰੱਖਣੀ ਚਾਹੀਦੀ, ਬੁਰਾ ਸੋਚਣਾ ਨਹੀਂ ਚਾਹੀਦਾ, ਬੁਰਾ ਕਰਨਾ ਨਹੀਂ ਚਾਹੀਦਾ। ਤੇ ਸਾਡੇ ਜੇਹੜੇ ਸਕੂਲ ਤੋਂ ਲੈ ਕੇ ਮਾਤਾ ਪਿਤਾ ਦੇ ਸੰਸਕਾਰ ਹੁੰਦੇ ਆ, ਉਹਨਾਂ ਦੇ ਵਿੱਚ ਇਹੀ ਸਿਖਾਇਆ ਜਾਂਦਾ ਕਿ ਵੱਡਿਆਂ ਦਾ ਸਨਮਾਨ ਕਰੋ ਤੇ ਵੱਡਿਆਂ ਦੀ ਇੱਜ਼ਤ ਕਰੋ, ਉਹਨਾਂ ਦੇ ਨਾਲ ਉਹਨਾਂ ਦਾ ਆਦਰ ਕਰੋ। ਪਰ ਬਹੁਤ ਵਾਰੀ ਹੁੰਦਾ ਦੋਸਤੋ, ਸਾਡੀ ਕੰਮਕਾਰ ਵਾਲੀ ਜਗ੍ਹਾ ਦੇ ਵਿੱਚ, ਸਾਡੀਆਂ ਘਰਾਂ ਵਾਲੀਆਂ ਜਗ੍ਹਾ ਦੇ ਵਿੱਚ, ਸਾਡੇ ਸ਼ਹਿਰਾਂ ਦੇ ਵਿੱਚ, ਸਾਡੇ ਨਗਰਾਂ ਦੇ ਵਿੱਚ ਕਈ ਬੰਦੇ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਨਾ ਤੇ ਤੁਹਾਡੀ ਇੱਜ਼ਤ ਕਰਦੇ ਆ ਤੇ ਨਾ ਤੁਹਾਨੂੰ ਉਹ ਚੈਨ ਨਾਲ ਰਹਿਣ ਦਿੰਦੇ ਆ। ਔਰ ਇਹੋ ਜਿਹੇ ਬੰਦਿਆਂ ਦੀ ਜੇ ਤੁਸੀਂ ਇੱਜ਼ਤ ਕਰੋਗੇ ਨਾ ਤੇ ਉਹਨਾਂ ਨੂੰ ਬੜਾ ਬਲ ਮਿਲਦਾ ਤੇ ਉਹਨਾਂ ਨੂੰ ਹੁੰਦਾ ਵੀ ਹੁਣੀ ਇਸ ਮੇਰੇ ਤੋਂ ਡਰਦਾ ਏ, ਸਾਰਾ ਕੁਝ ਕਰਦਾ, ਜਾਂ ਪਤਾ ਨਹੀਂ ਮੇਰੇ ਤੋਂ ਡਰ ਗਿਆ ਤੇ ਮੈਂ ਹੀ ਵੱਡਾ ਸੀ, ਬਦਮਾਸ਼ ਬਹੁਤ ਵੱਡਾ ਸੀ। ਦੋਸਤੋ, ਇਹਨਾਂ ਬੰਦਿਆਂ ਦੀ ਇੱਜ਼ਤ ਨਾ ਕਰੋ ਕਦੀ ਵੀ। ਇਹ ਉਹ ਲੋਕ ਨੇ ਜਿਹੜੇ ਸਮਾਜ ਦੀ ਗੰਦਗੀ ਪੈਦਾ ਕਰਦੇ ਆ ਔਰ ਇਹਨਾਂ ਤੋਂ ਰਹਿਣਾ ਤੇ ਅਸੀਂ ਇੱਥੇ ਹੀ, ਛੱਡ ਕੇ ਕਿੱਥੇ ਚੱਲ ਜਾਂਗੇ ਸਾਰਾ ਕੁਝ, ਨਾ ਛੱਡ ਕੇ ਜਾਇਆ ਹੀ ਜਾ ਸਕਦਾ। ਇਸ ਕਰਕੇ ਮੇਰੀ ਇਹ ਜਿਹੜੀ ਮੇਰੇ ਦੋਸਤ ਆ, ਪਤਾ ਨਹੀਂ ਇਹ ਮੇਰੇ ਅੰਦਰ ਦਾ ਕੋਈ ਇੱਕ ਦਰਦ ਆ ਵੀ ਉਸ ਬੰਦੇ ਦੀ ਇੱਜ਼ਤ ਨਾ ਕਰੋ ਜਿਹੜਾ ਤੁਹਾਡੀ ਕਦੀ ਇੱਜ਼ਤ ਨਹੀਂ ਕਰਦਾ। ਬਾਕੀ ਸਾਰੇ ਸੰਸਾਰ ਦੀ ਕਦੀ ਵੀ ਕਿਸੇ ਦੀ ਮਾੜੀ ਭਾਵਨਾ ਨਾ ਰੱਖੋ, ਕਦੀ ਕਿਸੇ ਨੂੰ ਬੁਰਾ ਨਾ ਕਹੋ, ਕਿਸੇ ਨੂੰ ਮਾੜਾ ਨਾ ਕਹੋ। ਬੱਚਿਆਂ ਨਾਲ ਪਿਆਰ ਕਰੋ, ਵੱਡਿਆਂ ਦਾ ਸਤਿਕਾਰ ਕਰੋ, ਹਰ ਕਿਸੇ ਦਾ ਆਦਰ ਆ, ਸਨੇਹ ਭਾਵ ਹਰ ਕਿਸੇ ਨਾਲ ਰੱਖੋ। ਪਸ਼ੂ ਪੰਛੀਆਂ, ਪ੍ਰਕਿਰਤੀ, ਇਹ ਸਾਰਾ ਕੁਝ ਸਾਡਾ ਹੀ ਆ, ਪਰ ਉਸ ਬੰਦੇ ਦੀ ਇੱਜ਼ਤ ਨਾ ਕਰੋ ਜਿਹੜਾ ਤੁਹਾਡੀ ਇੱਜ਼ਤ ਨਹੀਂ ਕਰਦਾ। ਦੋਸਤੋ, ਇੱਕ ਚੰਗਾ ਇਨਸਾਨ ਜਿਹੜਾ ਵਾ, ਉਹ ਜਿੱਥੇ ਆਪਦੀਆਂ ਚੰਗੇ ਗੁਣਾਂ ਦੇ ਉੱਤੇ ਨਾਲ ਉਹ ਜੀਂਦਾ ਵਾ, ਉੱਥੇ ਉਹਦੇ 'ਚ ਬਹੁਤ ਸਾਰੀਆਂ ਕਮੀਆਂ ਵੀ ਹੁੰਦੀਆਂ। ਔਰ ਜੇ ਉਹਦੇ 'ਚ ਸ਼ਾਇਦ ਇਹ ਕਮੀਆਂ ਨਾ ਹੋਣ ਤੇ ਸ਼ਾਇਦ ਉਹ ਖੁਦਾ ਹੋ ਜੇ। ਇਹ ਪ੍ਰਕਿਰਤੀ ਆ ਜਿਹੜੀ ਬਹੁਤ ਕੁਝ ਜਿਹੜਾ ਤੁਹਾਨੂੰ ਲੈਂਦੀ ਆ ਤੇ ਬਹੁਤ ਕੁਝ ਦਿੰਦੀ ਆ ਉਹਦੇ ਬਦਲੇ 'ਚ। ਮੈਂ ਕਈ ਇਨਸਾਨਾਂ ਨੂੰ ਇਹੋ ਜਿਹਿਆਂ ਨੂੰ ਵੀ ਮਿਲਿਆ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਦੋ ਚਾਰ ਗੁਣ ਹੀ ਇਹੋ ਜਿਹੇ ਇੰਨੇ ਵਧੀਆ ਸੀ ਕਿ ਜਿਨ੍ਹਾਂ ਦਾ ਉਹ ਮਨ ਮੋਹ ਲੈਂਦੇ ਸੀ, ਪਰ ਜੇ ਉਹਨਾਂ ਦੇ ਵੇਖਿਆ ਜਾਵੇ ਦੂਜਾ ਸਿਸਟਮ ਤੇ ਉਹਦੇ ਨਾਲ ਉਹ ਲੱਗਦਾ ਸੀ ਵੀ ਇਹਨਾਂ 'ਚ ਔਗਣ ਵੀ ਬੜੇ ਆ। ਚਲੋ, ਇਹ ਬੈਲੈਂਸ ਜਿਹਾ ਹੋ ਜਾਂਦਾ ਤੇ ਪਰ ਮੈਂ ਕਹਿੰਦਾ ਕਿ ਹਮੇਸ਼ਾ ਹੀ ਜਿਹੜਾ ਚੰਗੇ ਮਨ ਦੀ ਰੱਖੋ, ਚੰਗੇ ਵਿਚਾਰ, ਚੰਗੇ ਸਾਹਿਤ, ਚੰਗਾ ਕਿਤਾਬਾਂ, ਜਿਹੜੀ ਮੈਂ ਅੱਗੇ ਵੀ ਤੁਹਾਡੇ ਨਾਲ ਕਈ ਵਾਰੀ ਗੱਲ ਕਰਦਾ ਹੁੰਦਾ ਕਿ ਇਹਨੂੰ ਪੜ੍ਹੋ ਤੇ ਪੜ੍ਹਦੇ ਰਹੋ ਹਮੇਸ਼ਾ ਹੀ।
ਕਹਿੰਦੇ ਆ ਦਰਦ ਸਾਂਭੀ ਦਾ ਹੁੰਦਾ, ਰੱਖੀ ਦਾ ਹੁੰਦਾ, ਪਾਲੀ ਦਾ ਹੁੰਦਾ, ਕਿਸੇ ਨੂੰ ਦਈ ਦਾ ਨਹੀਂ। ਪਰ ਜਿਹੜਾ ਤੁਹਾਡਾ ਦਰਦ ਆ, ਉਹ ਤੁਸੀਂ ਆਪਦੇ ਕੋਲ ਹੀ ਸਾਂਭ ਕੇ ਰੱਖਣਾ ਹੁੰਦਾ। ਔਰ ਜਿਹੜੇ ਤੁਹਾਨੂੰ ਦਰਦ ਦਿੰਦੇ ਆ, ਪਰਮਾਤਮਾ ਉਹਨਾਂ ਤੇ ਵੀ ਰਹਿਮ ਕਰੇ। ਤੇ ਇੱਕ ਦਰਦ ਤੇ ਉਹ ਹੁੰਦਾ ਜਿਹੜਾ ਸਾਨੂੰ ਰੂਹਾਨੀ ਹੁੰਦਾ, ਤੇ ਇੱਕ ਉਹ ਹੁੰਦਾ ਜਿਹੜਾ ਸਾਡਾ ਮਿਜਾਜੀ ਹੁੰਦਾ। ਤੇ ਰੂਹਾਨੀ ਦਰਦ ਦੀ ਜਿਹੜੀ ਤਾਂਘ ਆ, ਉਹ ਜ਼ਰਾ ਗਹਿਰੀ ਹੁੰਦੀ ਆ। ਰੂਹਾਨੀ ਦੀ ਜਿਹੜੀ ਹੁੰਦੀ ਆ, ਉਹ ਵੀ ਘੱਟ ਤੇ ਨਹੀਂ ਹੁੰਦੀ, ਪਰ ਉਹਦੀ ਵੀ ਬੜੀ ਹੁੰਦੀ ਆ। ਇੱਕ ਹੁੰਦਾ ਸਮਾਜੀ, ਜਿਹੜੇ ਲੋਕ ਸਾਡੀਆਂ ਸਮਾਜ ਦੇ ਵਿੱਚ ਦਰਦ ਦੇਣ ਵਾਲੇ ਹੁੰਦੇ ਆ, ਮੈਂ ਕੰਧ ਅੱਗੇ ਨਹੀਂ ਕਰਨ ਦੇਣੀ ਆ, ਮੈਂ ਪਿੱਛੇ ਨਹੀਂ ਕਰਨ ਦੇਣੀ ਆ, ਮੈਂ ਕੂੜਾ ਸੁੱਟਣਾ ਆ, ਮੈਂ ਫਲਾਣ ਕੀਤਾ ਇੱਥੇ, ਮੈਂ ਜੇ ਕੀਤਾ ਇੱਥੇ, ਮੈਂ ਵੋਹ ਕੀਤਾ। ਇਹੋ ਜਿਹੇ ਜਿਹੜੇ ਦਰਦ ਦੇਣ ਵਾਲੇ ਆ, ਇਹ ਤੁਹਾਨੂੰ ਹਰ ਜਗ੍ਹਾ ਲੱਭਣਗੇ। ਔਰ ਇਹਨਾਂ ਦੀ ਜਿਹੜੀ ਆ ਮਾਨਸਿਕਤਾ ਹੁੰਦੀ ਆ, ਉਹ ਇਸ ਤਰੀਕੇ ਦੀ ਹੋ ਗਈ ਹੁੰਦੀ ਆ ਕਿ ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਪਾਗਲ ਹੋ ਗਏ ਆ, ਪਰ ਇਹਨਾਂ ਨੂੰ ਕਿਸੇ ਗਹਿਰੇ ਇਲਾਜ ਦੀ ਲੋੜ ਹੁੰਦੀ ਆ। ਔਰ ਇਹਨਾਂ ਨੂੰ ਉਸ ਚੀਜ਼ ਦੇ ਵਿੱਚੋਂ, ਕਿਸੇ ਦੀ ਪੀੜਾ ਦੇ ਵਿੱਚੋਂ ਇਹਨਾਂ ਨੂੰ ਜਦੋਂ ਆਰਾਮ ਮਹਿਸੂਸ ਹੋਣ ਲੱਗ ਜਾਂਦਾ, ਤੇ ਤੁਸੀਂ ਸਮਝ ਲਓ ਵੀ ਇਸ ਸੰਸਾਰ ਦਾ, ਇਸ ਸਮਾਜ ਦਾ ਇਹ ਲੋਕ ਕਦੀ ਭਲਾ ਨਹੀਂ ਕਰ ਸਕਦੇ। ਤੇ ਫਿਰ ਵੀ ਜੀਣਾ ਜਹਾਂ, ਮਰਨਾ ਜਹਾਂ, ਜਿੰਨਾ ਚਿਰ ਸਾਡੇ ਸਵਾਸ ਆ, ਸਾਨੂੰ ਇਸ ਸੰਸਾਰ ਦੇ ਵਿੱਚ ਇੱਥੇ ਇਹ ਸਾਹ ਲੈਣ ਵਾਸਤੇ ਕੁਝ ਨਾ ਕੁਝ ਤੇ ਕਿਸੇ ਚੀਜ਼ ਨੂੰ ਹਿੱਕ 'ਚ ਕਈ ਵਾਰੀ ਸਾਂਭਣਾ ਪੈਂਦਾ। ਬਹੁਤ ਗੱਲਾਂ ਜਿਹੜੀਆਂ ਉਹ ਖੂਹ ਵਾਂਗੂ ਸਾਨੂੰ ਆਹ ਦਿਲ 'ਚ ਪਾ ਕੇ ਰੱਖਣੀਆਂ ਪੈਂਦੀਆਂ। ਤੇ ਅੱਜ ਦੀ ਜਿਹੜੀ ਇਹ ਮੇਰਾ ਵਲੌਗ ਆ, ਮੈਂ ਇੱਥੇ ਹੀ ਸਮਾਪਤ ਕਰਦਾ, ਕਿਉਂਕਿ ਮੇਰੇ ਕੋਲ ਨਾ ਕੰਮ ਚੱਲਣ ਡਿਆ ਘਰ ਤੇ ਟਾਈਮ ਬਹੁਤ ਥੋੜ੍ਹਾ ਹੁੰਦਾ। ਕਈ ਵਾਰੀ ਮੇਰੀ ਇਹ ਸਾਂਝ ਮੈਨੂੰ ਹੁੰਦਾ ਵੀ ਮੈਂ ਤੁਹਾਡੇ ਨਾਲ ਜ਼ਰੂਰ ਪਾਵਾਂ। ਤੇ ਅੰਮ੍ਰਿਤਾ ਪ੍ਰੀਤਮ ਜੀ ਦੇ ਬੜੇ ਪਿਆਰੇ ਸ਼ਬਦ ਨੇ ਕਿ ਆਪਣੀ ਵੱਲੋਂ sari raat mukaa bhethy, ਹਾਲੇ ਵੀ ਕੋਈ ਹੌਕਾ ਤੇਰੀ ਗੱਲ ਕਰੇ, ਹਾਲੇ ਵੀ ਕੋਈ ਹੌਕਾ ਤੇਰੀ ਗੱਲ ਕਰੇ। ਤੇ ਅਸੀਂ ਤੇ ਆਪਣੇ ਵੱਲੋਂ sari raat ਮੁਕਾ ਬਹਿੰਦੇ ਆਂ, ਰੋ ਕੇ ਨਿਬੇੜ ਲੈਂਦੇ ਆਂ ਵੀ ਸ਼ਾਇਦ ਹੁਣ ਸਾਨੂੰ ਕਿਸੇ ਨੇ ਵੇਖਿਆ ਨਹੀਂ, ਸਰ੍ਹਾਣੇ 'ਚ ਸਿਰ ਦੇ ਕੇ ਅਸੀਂ ਰੋ ਲਿਆ। ਪਰ ਕੋਈ ਕੋਈ ਜਿਹੜਾ ਹੌਕਾ ਵਾ, ਉਹ ਸਵੇਰੇ ਵੀ ਸਾਡੇ ਮੋਢੇ ਨੂੰ, ਸਾਡੇ ਕੰਧੇ ਨੂੰ ਹਲੂੰਦਾ ਰਹਿੰਦਾ। ਔਰ ਇਹ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਕਰਦਾ ਦੋਸਤੋ, ਇਹ ਉਹਨਾਂ ਸੈਂਸਿਟਿਵ ਲੋਕਾਂ ਦੀਆਂ ਗੱਲਾਂ ਵਾ, ਜਿਹੜੇ ਕਿਰਤੀ ਨੂੰ, ਸਮਾਜ ਨੂੰ, ਘਰਾਂ ਨੂੰ ਪਿਆਰ ਕਰਨ ਵਾਸਤੇ ਆਪਦਾ ਬਲੀਦਾਨ ਕਰਦੇ ਆ, ਰਿਸ਼ਤਿਆਂ ਨੂੰ ਬਣਾਈ ਰੱਖਣ ਵਾਸਤੇ ਉਹਨਾਂ ਨੂੰ ਜਿਹੜੇ ਤਪਦੇ ਮਾਰੂਥਲ ਆ, ਉਹਨਾਂ 'ਚ ਬਾਰਿਸ਼ ਦੀ ਕਣੀ ਹੋ ਕੇ ਉਹਨਾਂ ਤੇ ਬਰਸਦੇ ਆ। ਇਹ ਚੀਜ਼ਾਂ, ਇਹ ਅਹਿਸਾਸ ਉਹਨਾਂ ਵਾਸਤੇ ਆ। ਤੇ ਤੁਸੀਂ ਵੀ ਇਸ ਅਹਿਸਾਸ ਦੀ ਬੂੰਦ ਵਰਗੇ ਬਣੋ, ਇਹੋ ਹੀ ਦੁਆ ਕਰਦਾ। ਜਿੱਥੇ ਜਿੱਥੇ ਵੀ ਮੈਨੂੰ ਦੇਸ਼ ਵਿਦੇਸ਼ ਵੇਖ ਰਹੇ ਜੇ, ਮੇਰੇ ਵੱਲੋਂ ਬਹੁਤ ਸਾਰਾ ਸਾਰਿਆਂ ਨੂੰ ਪਿਆਰ, ਬਹੁਤ ਸਾਰਾ ਸਤਿਕਾਰ। ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਮੈਂ ਤੁਹਾਡਾ ਆਪਣਾ ਕੀਰਤਪੁਰ ਦਾ ਪੰਨੂ।